ਜਿਵੇਂ ਮੇਰੇ ਮੰਮੀ ਉਵੇਂ ਹੀ ਤੁਸੀਂ ਹੋ। ਮੈਂ ਤਾਂ ਕਦੀ ਫਰਕ ਨਹੀਂ ਕੀਤਾ। ਪਤਾ ਨਹੀਂ ਕਿਉਂ ਤੁਹਾਡੇ ਦਿਲ 'ਚ ਆਹ ਗੱਲ ਆ ਗਈ ਵੀ।
ਆ ਜਾਓ ਮਾਤਾ। ਬਬਲੀ, ਪਾਣੀ ਲਿਆਈ।
ਆ ਗਏ ਤੁਸੀਂ? ਮੈਂ ਲਿਆਈ ਪਾਣੀ।
ਹਾਂ, ਆ ਜਾਓ, ਬੈਠੋ। ਮਾਤਾ, ਠੀਕ ਹੋ? ਜੇ ਅੰਦਰ ਲੇਟਣਾ ਤਾਂ ਅੰਦਰ ਲੇਟ ਜਾਓ।
ਮੈਂ ਲਿਟ ਜਾਨੀ ਆ ਬਸ, ਕੋਈ
ਆ ਲਓ ਮੰਮੀ, ਪਾਣੀ ਪੀਓ। ਕੀ ਕਹਿੰਦੇ ਡਾਕਟਰ ਸਾਹਿਬ?
ਉਹ ਡਾਕਟਰ ਕਹਿੰਦਾ ਸਟੰਟ ਪੈਣਾ ਵਾ, ਵੀ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਪਵਾ ਲਓ।
ਫੇਰ ਤੇ ਕਹਿ ਦੇਣਾ ਸੀ ਡਾਕਟਰ ਕੋਲ।
ਪਰ ਮੈਂ ਹਜੇ ਨਹੀਂ ਪਵਾਉਣਾ ਹੈਗਾ ਸਟੰਟ। ਜਦੋਂ ਮੇਰੀ ਧੀ ਆਊਗੀ ਨਾ, ਦੇਖ ਜੂਨ ਜੁਲਾਈ ਚ ਉਹਨੂੰ ਛੁੱਟੀਆਂ ਹੋਣਗੀਆਂ, ਮੈਂ ਉਦੋਂ ਪਵਾਉਂਗੀ।
ਮੰਮੀ, ਮੇਰੀ ਗੱਲ ਸੁਣੋ, ਜਦੋਂ ਆਪਾਂ ਆਪਰੇਸ਼ਨ ਕਰਾਉਣਾ ਹੀ ਆ, ਸਟੰਟ ਪਵਾਉਣਾ ਹੀ ਆ, ਫਿਰ ਆਪਾਂ ਜੂਨ ਜੁਲਾਈ ਦੀ ਵੇਟ ਕਿਉਂ ਕਰਨੀ? ਡਾਕਟਰ ਕਹਿੰਦਾ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਕਰਾ ਲਓ, ਮੈਂ ਰਿਸਕ ਨਹੀਂ ਲੈਣਾ ਚਾਹੁੰਦਾ। ਨਾਲੇ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਬਈ ਧੀ ਆਊਗੀ ਉਦੋਂ ਕਰਾਉਂਗੀ। ਆ ਬੈਠੀ ਹੋਈ ਆ ਬਬਲੀ ਤੁਹਾਡਾ ਖਿਆਲ ਰੱਖਣ ਵਾਲੀ।
ਨਾ ਨਾ, ਮੈਂ ਉਹਨੂੰ ਛੁੱਟੀਆਂ ਹੋਣਗੀਆਂ ਉਹਦੇ ਨਿਆਣਿਆਂ ਨੂੰ, ਉਹ ਆਊਗੀ ਨਾ ਰਹਿਣ ਨੂੰ, ਮੈਂ ਉਦੋਂ ਕਰਵਾਉਂਗੀ।
ਮੰਮੀ, ਕਰਵਾ ਲਓ ਤੁਸੀਂ ਆਪਰੇਸ਼ਨ, ਜਦੋਂ ਡਾਕਟਰ ਨੇ ਕਿਹਾ ਰਿਸਕੀ ਆ ਤਾਂ ਤੁਸੀਂ ਕਰਵਾ ਲਓ। ਮੈਂ ਹੈਗੀ, ਮੈਂ ਤੁਹਾਡੀ ਪੂਰੀ ਕੇਅਰ ਕਰਦੀ ਤਾਂ ਹੈਗੀ ਆ।
ਤੁਸੀਂ ਕਹਿੰਦੇ ਹੋ ਭੈਣ ਆਊਗੀ, ਉਹਦੇ ਬੱਚੇ ਵੀ ਆਉਣਗੇ, ਤੁਸੀਂ ਉਹਨਾਂ ਨੂੰ ਸਾਂਭੋਗੇ ਕਿ ਉਹ ਤੁਹਾਨੂੰ ਸਾਂਭਣਗੇ? ਅੱਜ ਕੱਲ੍ਹ ਤਾਂ ਡਾਕਟਰ ਹਸਪਤਾਲ ਦੇ ਵਿੱਚ ਵੀ ਕਿਸੇ ਨੂੰ ਮਿਲਣ ਨਹੀਂ ਦਿੰਦੇ, ਤੇ ਲੋਕੀ ਅੱਜ ਕੱਲ੍ਹ ਤਾਂ ਆਪਰੇਸ਼ਨ ਕਰਾਉਣ ਲੱਗੇ ਕਿਸੇ ਨੂੰ ਦੱਸਦੇ ਵੀ ਨਹੀਂ, ਕਿਉਂਕਿ ਖੇਚਲ ਵੱਧ ਜਾਂਦੀ ਹੈ, ਕਿਉਂਕਿ ਕੋਈ ਨਾ ਕੋਈ ਮਾਮਾ, ਚਾਚਾ, ਭੂਆ, ਫੁੱਫੜ ਕੋਈ ਨਾ ਕੋਈ ਮਿਲਣ ਆਇਆ ਹੀ ਰਹਿੰਦਾ ਆ, ਤੇ ਪੇਸ਼ੈਂਟ ਵਿਚਾਰਾ ਕਿੱਲਦਾ ਰਹਿੰਦਾ।
ਤੇ ਨਾਲੇ ਮੰਮੀ, ਆਪਾਂ ਦੀਦੀ ਨੂੰ ਫੋਨ ਕਰਕੇ ਦੱਸਾਂਗੇ, ਉਹ ਪਤਾ ਲੈ ਜਾਣਗੇ। ਤੇ ਜ਼ਰੂਰੀ ਥੋੜੀ ਵੀ ਕੋਲ ਆ ਕੇ ਰਹਿਣ।
ਪਰ ਮੈਨੂੰ ਇਦਾਂ ਨਾ ਸੇਫ ਜਿਹਾ ਨਹੀਂ ਲੱਗਦਾ ਹੈਗਾ। ਉਹਦੇ ਨਾਲ ਆਏ ਆ, ਮੈਂ ਥੋੜੀਆਂ ਗੱਲਾਂ ਗੁੱਲਾਂ ਕਰ ਲੂੰ, ਮੇਰੇ ਕੋਲੇ ਬੈਠੀ ਰਹੂਗੀ ਉਹ।
ਮੰਮੀ, ਤੁਸੀਂ ਨਾ ਹਲੇ ਪੁਰਾਣੇ ਖਿਆਲ ਵਾਲੇ ਬਣੇ ਹੋਏ ਹੋ। ਜਦੋਂ ਆਊਗੀ ਤੁਸੀਂ ਗੱਲਾਂ ਬਾਤਾਂ ਮਾਰਿਓ, ਪਰ ਤੁਸੀਂ ਆਪਰੇਸ਼ਨ ਕਰਾ ਕੇ ਜਦ ਤੱਕ ਪੂਰਾ ਸੈੱਟ ਹੋ ਜਾਓ, ਤੁਸੀਂ ਕਦੀ ਇਹਨੂੰ ਆਪਣੀ ਧੀ ਵੀ ਸਮਝੋ ਨਾ। ਆਪਾਂ ਕਹਿੰਦੇ ਆ ਵੀ ਨੂੰਹਾਂ ਤੋਂ ਉਮੀਦ ਕਰਦੇ ਆ ਵੀ ਸਾਡੀਆਂ ਸੇਵਾ ਕਰਨਗੀਆਂ ਧੀਆਂ ਵਾਂਗੂ, ਪਰ ਆਪਾਂ ਤਾਂ ਉਹਨਾਂ ਨੂੰ ਧੀਆਂ ਬਣਾ ਕੇ ਰੱਖੀਏ। ਜੇ ਆਪਾਂ ਉਹਨਾਂ ਨੂੰ ਧੀਆਂ ਸਮਝਾਂਗੇ ਤਾਂ ਹੀ ਉਹ ਤੁਹਾਨੂੰ ਮਾਵਾਂ ਸਮਝਣਗੀਆਂ।
ਮੰਮੀ ਵੇਖੋ, ਅਪ੍ਰੈਲ ਮਹੀਨਾ ਚੱਲ ਰਿਹਾ, ਮੈਂ ਡਾਕਟਰ ਨੇ ਕਹਿ ਦਿੱਤਾ ਵਾ ਵੀ ਜਲਦੀ ਆਪਰੇਸ਼ਨ ਕਰਾ ਲਓ, ਵੀ ਬਲੋਕੇਜ ਜ਼ਿਆਦਾ ਵਾ ਜਾਂ ਕੁਛ, ਤਾਂ ਹੀ ਕਿਹਾ ਹੋਊਗਾ ਉਹਨੇ। ਹਾਲੇ ਜੂਨ ਜੁਲਾਈ ਦੋ ਮਹੀਨੇ ਪਏ ਆ।
ਜੇ ਇੰਨੇ ਵਿੱਚ ਕੁਝ ਹੋ ਗਿਆ, ਕੋਈ ਕੱਲ੍ਹ ਨੂੰ ਉੱਚੀ ਨੀਵੀਂ ਹੋ ਜਾਂਦੀ ਹੈ, ਲੋਕਾਂ ਨੇ ਤਾਂ ਮੈਨੂੰ ਕੋਸਣਾ ਵੀ ਗੋਲਡੀ ਮਾਂ ਦਾ ਇਲਾਜ ਨਹੀਂ ਕਰਾ ਸਕਿਆ, ਪੈਸੇ ਲਾਉਣ ਤੋਂ ਡਰਦਾ ਸੀ, ਵੀ ਮੇਰੇ ਤੋਂ ਨਹੀਂ ਲੋਕਾਂ ਦੀਆਂ ਗੱਲਾਂ ਸੁਣੀਆਂ ਜਾਂਦੀਆਂ। ਤੁਸੀਂ ਤਿਆਰੀ ਕਰੋ, ਇੱਕ ਦੋ ਦਿਨਾਂ 'ਚ ਆਪਾਂ ਆਪਰੇਸ਼ਨ ਕਰਾ ਕੇ ਆਉਣਾ, ਬਬਲੀ ਤੁਹਾਡੀ ਪੂਰੀ ਸੇਵਾ ਕਰੂਗੀ।
ਚੱਲ ਕੋਈ ਨਾ ਪੁੱਤ, ਇਹ ਵੀ ਮੇਰੇ ਧੀਆਂ ਵਰਗੀ ਹੋਈ ਆ। ਕਰ ਲੈ ਡਾਕਟਰ ਨਾਲ ਗੱਲ, ਜਦੋਂ ਕਹਿੰਦਾ ਵਾ ਉਦੋਂ ਕਰਾ ਲੈਂਦੇ ਆ ਫਿਰ ਆਪਰੇਸ਼ਨ।
ਮੰਮੀ,
ਚਲੋ ਠੀਕ ਹੈ ਮੰਮੀ, ਮੈਂ ਅੱਜ ਹੀ ਗੱਲ ਕਰਕੇ ਆਉਣਾ ਅਤੇ ਆਪਾਂ ਇੱਕ ਦੋ ਦਿਨ 'ਚ ਆਪਰੇਸ਼ਨ ਕਰਾ ਲੈਂਦੇ ਹਾਂ।
ਤੁਸੀਂ ਫਿਕਰ ਨਾ ਕਰੋ ਮੰਮੀ, ਆਪਾਂ ਰਲ ਮਿਲ ਕੇ ਸਾਰਾ ਕੁਝ ਸਾਂਭ ਲੈਣਾ ਵਾ, ਠੀਕ ਹੈ ਨਾ?
ਪਰ ਉਹਨੂੰ ਦੱਸ ਦਿਓ ਫੋਨ ਕਰਕੇ ਮੇਰੇ ਆਪਰੇਸ਼ਨ।
ਉਹਨੂੰ ਆਪਰੇਸ਼ਨ ਕਰਾ ਕੇ ਦੱਸਾਂਗੇ ਵੀ ਆਪਰੇਸ਼ਨ ਕਰਾ ਲਿਆ, ਵੀ ਤੂੰ ਜਦੋਂ ਆਉਣਾ ਆਰਾਮ ਨਾਲ ਆਈਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜਦੋਂ ਸਗੋਂ ਤੁਸੀਂ ਠੀਕ ਹੋ ਜਾਓਗੇ ਜੂਨ ਜੁਲਾਈ ਤੱਕ, ਸਗੋਂ ਵਧੀਆ ਵਧੀਆ ਉਹਦੇ ਨਾਲ ਤੁਹਾਡਾ ਟਾਈਮ ਪਾਸ ਹੋਊਗਾ।
ਸਗੋਂ ਉਦੋਂ ਬੱਚੇ ਵੀ ਆ ਜਾਣਗੇ, ਇੰਜੋਏ ਕਰ ਲੈਣਗੇ।
ਇਹ ਵੀ ਠੀਕ।
ਉੱਦਾਂ ਡਾਕਟਰ ਕਹਿੰਦੇ ਹੁੰਦੇ ਮਰੀਜ਼ ਦੇ ਕੋਲ ਰੌਲਾ ਵੀ ਨਹੀਂ ਪਾਉਣਾ, ਹਨਾ?
ਹਾਂ, ਇਹ ਵੀ ਹੈ।
ਚਲੋ ਠੀਕ ਹੈ, ਮੈਂ ਡਾਕਟਰ ਕੋਲ ਹੋ ਕੇ ਆਉਣਾ, ਫਿਰ ਆਪਾਂ ਕਰਦੇ ਹਾਂ ਗੱਲਬਾਤ।
ਹੂੰ।
ਅੱਛਾ ਬੋਲੀ, ਮੈਂ ਚੱਲਦਾ।
ਚਲ ਠੀਕ ਆ ਮੰਮੀ। ਤੇ ਹੋਰ ਡਾਕਟਰ ਨੇ ਦੱਸਿਆ ਦਵਾਈਆਂ ਦਵਾਈਆਂ ਬਾਰੇ ਵੀ? ਇਹ ਤਾਂ
ਦਿੱਤੀਆਂ ਨੇ, ਉਹਨੇ ਸਾਰਾ ਕੁਝ ਲਿਖ ਕੇ ਦਿੱਤਾ, ਕਿਹੜੀ ਸਵੇਰੇ ਲੈਣੀ ਆ, ਕਿਹੜੀ ਸ਼ਾਮ ਨੂੰ। ਹੁਣ ਬਸ ਤੂੰ ਹੀ ਧਿਆਨ ਰੱਖੀ ਮੇਰਾ, ਮੈਂ ਇੰਨੀ ਜਲਦੀ ਜਾਣਾ ਨਹੀਂ ਚਾਹੁੰਦੀ ਹੈਗੀ।
ਨਹੀਂ ਮੰਮੀ, ਫਿਕਰ ਨਾ ਕਰੋ। ਨਹੀਂ ਮੰਮੀ, ਤੁਸੀਂ ਕਿਉਂ ਫਿਕਰ ਕਰਦੇ ਹੋ? ਮੈਂ ਬਹੁਤ ਪਿਆਰ ਕਰਦੀ ਹਾਂ ਤੁਹਾਨੂੰ, ਜਿਵੇਂ ਮੇਰੇ ਮੰਮੀ ਉਵੇਂ ਹੀ ਤੁਸੀਂ ਹੋ। ਮੈਂ ਤਾਂ ਕਦੀ ਫਰਕ ਨਹੀਂ ਕੀਤਾ। ਪਤਾ ਨਹੀਂ ਕਿਉਂ ਤੁਹਾਡੇ ਦਿਲ 'ਚ ਆਹ ਗੱਲ ਆ ਗਈ ਵੀ ਦੀਦੀ ਆਉਣਗੇ ਤਾਂ ਮੈਂ ਉਦੋਂ ਆਪਰੇਸ਼ਨ।
ਬਸ ਮੈਨੂੰ ਨਾ ਇਹੀ ਮਾਣ ਆ ਦੇਖ ਲਾ ਤੇਰੇ ਤੇ।
ਨਹੀਂ ਦੀਦੀ, ਫਿਕਰ ਨਾ ਕਰੋ ਤੁਸੀਂ।
ਇੱਕ ਸੱਸ ਇਹ ਕਿਉਂ ਭੁੱਲ ਜਾਂਦੀ ਹੈ ਕਿ ਉਹ ਵੀ ਇੱਕ ਦਿਨ ਨੂੰਹ ਬਣ ਕੇ ਹੀ ਇਸ ਘਰ ਵਿੱਚ ਆਈ ਸੀ, ਤੇ ਜਦੋਂ ਆਪਣੀ ਧੀ ਨੂੰ ਆਪਣੇ ਘਰੋਂ ਤੋਰਨਾ ਹੈ ਤਾਂ ਉਹ ਵੀ ਕਿਸੇ ਦੇ ਘਰ ਦੀ ਨੂੰਹ ਹੀ ਬਣੇਗੀ। ਤੇ ਜੋ ਤੁਸੀਂ ਆਪਣੀ ਨੂੰਹ ਦੇ ਦੁੱਖ ਸੁੱਖ ਵਿੱਚ ਉਸ ਦਾ ਸਾਥ ਨਹੀਂ ਦਿਓਗੇ ਤਾਂ ਕੱਲ੍ਹ ਨੂੰ ਤੁਹਾਡੀ ਧੀ ਲਈ ਵੀ ਉਹ ਸਮਾਂ ਆ ਸਕਦਾ ਹੈ। ਅੱਜ ਜੇ ਤੁਸੀਂ ਨੂੰਹ ਦਾ ਸਾਥ ਦਿਓਗੇ ਤਾਂ ਉਹ ਵੀ ਕੱਲ੍ਹ ਤੁਹਾਡੇ ਬੁਢਾਪੇ ਦਾ ਸਹਾਰਾ ਬਣੇਗੀ।